ਜਿਸ ਸਥਾਨ ਦੇ ਤੁਸੀਂ ਹੁਣ ਦਰਸ਼ਨ ਕਰਨ ਜਾ ਰਹੇ ਹੋ, ਕਦੀ ਇਸ ਨੂੰ ਮੁਸਲਗੜ੍ਹ ਕਿਹਾ ਜਾਂਦਾ ਸੀ ਤੇ ਹੁਣ ਇਹ ਲੋਹਗੜ੍ਹ ਦੇ ਨਾਂ ਤੋਂ ਪ੍ਰਸਿੱਧ ਹੈ, ਜੋ ਭਗਵਾਨਪੁਰ ਪਿੰਡ ਦੇ ਬਿਲਕੁਲ ਨਜ਼ਦੀਕ ਹੈ। ਤੇ ਇੱਥੇ ਦੂਰ ਦੁਰਾਡੇ ਤੋਂ ਸੰਗਤਾਂ ਆ ਕੇ ਇਸ ਸਥਾਨ ਦੇ ਦਰਸ਼ਨ ਕਰਦੀਆਂ ਹਨ ਤੇ ਮੈਂ ਵੀ ਤੁਹਾਨੂੰ ਇਸ ਵੀਡੀਓ ਰਾਹੀਂ ਇਸ ਸਥਾਨ ਦੇ ਦਰਸ਼ਨ ਕਰਾਵਾਂਗਾ ਤੇ ਇਤਿਹਾਸ ਨਾਲ ਜਾਣੂ ਕਰਾਵਾਂਗਾ। ਮੰਨਿਆ ਜਾਂਦਾ ਹੈ ਕਿ ਇਸ ਸਥਾਨ ਜਿਹੜਾ ਚਾਰ ਹਜ਼ਾਰ ਵਰਗ ਕਿਲੋਮੀਟਰ ਦੇ ਕਹਿੰਦੇ ਵੀ ਏਰੀਏ ਦੇ ਵਿੱਚ ਆਉਂਦਾ ਸੀਗਾ, ਇੱਥੋਂ ਦੀ ਲੈ ਕੇ ਨਾਢਾ ਸਾਹਿਬ ਤੱਕ, ਨਾਨ ਤੱਕ ਇਸ ਸਥਾਨ ਦੀ ਜਿਹੜੀ ਜਗ੍ਹਾ ਸੀਗੀ। ਇੱਥੇ ਜਿਹੜੇ ਮੁਗਲ ਰਾਜੇ ਸੀਗੇ, ਉਹ ਸ਼ਿਕਾਰ ਕਰਨ ਆਉਂਦੇ ਹੁੰਦੇ ਸੀਗੇ। ਤੇ ਮੈਂ ਹਰ ਇੱਕ ਚੀਜ਼ ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਵਿਖਾਵਾਂਗਾ। ਤੇ ਮੰਨਿਆ ਜਾਂਦਾ ਹੈ ਕਿ baba banda singh bahadur ਨੇ ਜਦੋਂ ਸਰਹੰਦ ਫਤਿਹ ਕੀਤੀ ਤੇ ਜਿਹੜਾ ਵੀ ਧਨ ਸੀਗਾ, ਉਹ ਸਾਰਾ ਇਸ ਕਿਲ੍ਹੇ ਦੇ ਵਿੱਚ ਰੱਖਿਆ ਸੀਗਾ। ਅੱਜ ਵੀ ਖੁਦਾਈ ਕੀਤੀ ਜਾਏ ਤੇ ਇੱਥੋਂ sikh raj ਦੇ ਬਹੁਤ ਸਿੱਕੇ ਤੇ ਹੋਰ ਬਹੁਤ ਕੁਝ ਮਿਲ ਸਕਦਾ ਹੈ। ਇਹ ਨਾਲ ਹੀ ਜੇ ਇਤਿਹਾਸ ਰਾਹੀਂ ਵੇਖਿਆ ਜਾਏ ਤੇ ਇਸ ਸਥਾਨ ਨੂੰ ਜਿਹੜਾ ਕਹਿੰਦੇ ਵੀ ਇੰਨਾ ਏਰੀਆ ਵੱਡਾ ਸੀ ਕਿ ਦੋ ਸੌ ਪਹਾੜੀਆਂ ਇਸ ਸਥਾਨ ਦੇ ਲਾਗੇ ਤਾਗੇ ਲੱਗਦੀਆਂ ਹੁੰਦੀਆਂ ਸੀਗੀਆਂ। ਅਤੇ ਮੰਨਿਆ ਜਾਂਦਾ ਕਿ ਲੱਖੀ ਸ਼ਾਹ ਵਣਜਾਰਾ ਜਿਹੜਾ ਸੀਗਾ, ਉਹ ਵੀ ਇਸ ਜ਼ਮੀਨ ਦਾ ਮਾਲਕ ਰਹਿ ਚੁੱਕਿਆ ਸੀਗਾ। ਜੇ ਆਪਾਂ ਇਤਿਹਾਸ ਵੇਖਦੇ ਹਾਂ, ਵੀਡੀਓ ਕਈ ਪਈਆਂ ਹੋਈਆਂ ਆ YouTube ਦੇ ਉੱਤੇ, ਤੁਸੀਂ ਵੇਖ ਸਕਦੇ ਆ ਸਾਰੀ ਵੀਡੀਓ। ਆਓ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਇਸ ਸਥਾਨ ਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਦੇਖ ਰਹੇ ਸਾਰੇ ਸੱਜਣ ਮਿੱਤਰ ਭਰਾਵਾਂ ਨੂੰ ਮੇਰੇ ਵੱਲੋਂ, ਯਾਨੀ ਕਿ Harjeet Noorwalia ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮਿਤੀ ਨੌ ਜੂਨ, ਦਿਨ ਸੋਮਵਾਰ ਦੋ ਹਜ਼ਾਰ ਪੱਚੀ। ਆਪਾਂ ਜਿਸ ਸਥਾਨ ਤੇ ਖੜ੍ਹੇ ਹਾਂ, ਇਹ ਸਥਾਨ ਨੂੰ ਸਿੱਖ ਇਤਿਹਾਸ ਦੀ ਪਹਿਲੀ ਰਾਜਧਾਨੀ ਕਿਹਾ ਜਾਂਦਾ ਹੈ, ਜਿਸ ਦਾ ਨਾਮ ਹੈ ਕਿਲ੍ਹਾ ਲੋਹਗੜ੍ਹ ਸਾਹਿਬ। ਮੈਂ ਤੁਹਾਨੂੰ ਥੋੜ੍ਹੀ ਜਾਣਕਾਰੀ ਇਸ ਪ੍ਰਕਾਰ ਦੇਣਾ ਚਾਹੁੰਦਾ ਹਾਂ ਕਿ ਗੁਰਦੁਆਰਾ ਲੋਹਗੜ੍ਹ ਸਾਹਿਬ ਦੀ ਛਾਉਣੀ ਨਿਹੰਗ ਸਿੰਘ baba banda singh bahadur ਜੀ ਦੀ ਸਜਾਈ ਹੋਈ sikh raj ਦੀ ਪਹਿਲੀ ਰਾਜਧਾਨੀ ਮੰਨੀ ਗਈ ਹੈ, ਜਿਸ ਵਿੱਚ ਮੁਗਲ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਦੇ ਪੁੱਤਰ ਸਲੀਮ ਸ਼ਾਹ ਨੇ ਪਾਵਾਗੜ੍ਹ ਨਾਂ ਦਾ ਇੱਕ ਕਿਲ੍ਹਾ ਬਣਾਉਣਾ ਸ਼ੁਰੂ ਕੀਤਾ, ਪਰ ਉਹ ਮੁਕੰਮਲ ਨਾ ਹੋ ਸਕਿਆ। ਬਾਅਦ ਵਿੱਚ ਉਹ ਬਰਬਾਦ ਕਰ ਦਿੱਤਾ ਗਿਆ ਅਤੇ ਉਸ ਅਸਥਾਨ 'ਤੇ ਬਾਦਸ਼ਾਹ ਜਹਾਨ ਨੇ ਫੌਜਦਾਰ ਮੁਖਲਿਮ ਖਾਨ ਤੋਂ ਕਿਲ੍ਹੇ ਨੁਮਾ ਹਵੇਲੀ ਬਣਵਾਈ, ਜਿਸ ਦਾ ਮੁਕੰਮਲਗੜ੍ਹ ਨਾਂ ਰੱਖਿਆ ਗਿਆ। ਫਰਵ ਫਰਵਰੀ ਦੀ ਸੰਨ ਸਤਾਰਾਂ ਸੌ ਦਸ ਵਿੱਚ baba banda singh bahadur ਜੀ ਨੇ ਇਸ ਕਿਲ੍ਹੇ ਨੂੰ ਫਤਿਹ ਕਰਕੇ ਲੋਹਗੜ੍ਹ ਨਾਂ ਦਾ ਕਿਲ੍ਹਾ ਉਸਾਰਿਆ ਅਤੇ sikh raj ਦੀ ਪਹਿਲੀ ਰਾਜਧਾਨੀ ਦੀ ਇੱਥੋਂ ਹੀ sikh raj ਦਾ ਜਿਹੜਾ ਸਿੱਕਾ ਅਤੇ ਮੋਹਰ ਜਾਰੀ ਕੀਤੀ ਗਈ, ਜੋ sikh raj ਦਾ ਪਹਿਲਾ ਨਿਸ਼ਾਨ ਸਾਹਿਬ ਇਸ ਸਥਾਨ ਤੇ ਜਿਹੜਾ ਸੀ ਉਸਾਰਿਆ ਗਿਆ ਸੀਗਾ। ਫਰਵਰੀ ਸਨ ਸਤਾਰਾਂ ਸੌ ਦਸ ਤੋਂ ਦਸੰਬਰ ਸਤਾਰਾਂ ਸੌ ਦਸ ਅਤੇ ਮਾਰਚ ਸਨ ਸਤਾਰਾਂ ਸੌ ਬਹੱਤਰ ਤੋਂ ਨਵੰਬਰ ਸਨ ਸਤਾਰਾਂ ਸੌ ਤੇਰਾਂ ਤੱਕ ਬਾਬਾ ਜੀ ਨੇ ਲੋਹਗੜ੍ਹ ਦੇ ਕਿਲ੍ਹੇ ਵਿੱਚ ਇਸ ਸਥਾਨ ਤੇ ਵਿਰਾਜਮਾਨ ਰਹੇ ਔਰ sikh raj ਦਾ ਜੋ ਵੀ ਹੁਕਮ ਚੱਲਦਾ ਸੀ ਇੱਥੋਂ ਹੀ ਚੱਲਦਾ ਸੀ। ਇੱਥੋਂ ਹੀ sikh raj ਦੀ ਜਿਹੜੀ ਮੋਹਰ ਅਤੇ ਸਿੱਕਾ ਜਿਹੜਾ ਆ ਚਲਾਇਆ ਗਿਆ ਸੀਗਾ। ਇਸ ਅਸਥਾਨ ਤੇ ਇਸ ਸਮੇਂ ਗੁਰਦੁਆਰਾ ਲੋਹਗੜ੍ਹ ਸਾਹਿਬ ਛਾਉਣੀ ਨਿਹੰਗ ਸਿੰਘਾਂ ਦੀ ਹੈ। ਇਸੇ ਹੀ ਪਹਾੜਿਆਂ ਵਿੱਚ ਖੁੱਲ੍ਹਾ ਮੈਦਾਨ ਹੋਣ ਕਰਕੇ ਜਿਹੜੇ ਸੀਗੇ ਸਾਡੇ ਸਿੰਘ ਸ਼ਹੀਦ ਸੀਗੇ, ਜੰਗਾਂ ਵਿੱਚ ਆਪਣੇ ਜੌਹਰ ਵਿਖਾ ਕੇ ਅਨੇਕਾਂ ਸਿੰਘਾਂ ਨੇ ਇੱਥੇ ਜਿਹੜੀਆਂ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ ਸੀ। ਹੁਣ ਤੁਹਾਨੂੰ ਸਾਰੀ ਵੀਡੀਓ ਰਾਹੀਂ ਆਪਾਂ ਇਸ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ ਜੀ। ਸਾਡੀ ਵੀਡੀਓ ਨਾਲ ਬਣੇ ਰਹੋ ਜੀ।
sikh raj ਦੀਆਂ ਉਹ ਇੱਟਾਂ ਤੁਸੀਂ ਦਰਸ਼ਨ ਕਰ ਰਹੇ ਹੋ।
ਜਿਸ ਸਥਾਨ ਤੇ ਆਪਾਂ ਇਸ ਟਾਈਮ ਖੜੇ ਆ, ਇਸ ਸਥਾਨ ਦੇ ਉੱਤੇ ਇਹ ਹਰਿਆਣਾ ਦੀ ਧਰਤੀ ਆ ਤੇ ਆ ਜਿਹੜੀ ਆ ਚੈੱਕ ਪੋਸਟ ਆ ਜਿਹੜੀ, ਇਹ ਹਿਮਾਚਲ ਦੀ ਪੈ ਜਾਂਦੀ ਆ। ਆਪਾਂ ਤੁਹਾਨੂੰ ਇੱਥੋਂ ਵੀ ਦਰਸ਼ਨ ਕਰਾਉਂਦੇ ਆ। ਆ ਇਸ ਟਾਈਮ ਆ ਹਿਮਾਚਲ ਹੈ ਜੀ, ਹਿਮਾਚਲ ਦੇ ਜਿਹੜਾ ਵਨ ਵਿਭਾਗ ਦਾ ਜਿਹੜਾ ਫੋਰੈਸਟ ਚੈੱਕ ਪੋਸਟ ਹੈ ਉਹਨਾਂ ਦੀ। ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਇਸ ਵੇਲੇ ਆਪਾਂ ਹੁਣ ਉੱਥੇ ਜਾ ਰਹੇ ਹਾਂ ਜਿੱਥੋਂ ਕੁਦਰਤੀ ਜਲ ਦਾ ਸਰੋਤਰ ਬਣਿਆ ਹੋਇਆ ਪਹਾੜਾਂ ਦੇ ਵਿੱਚੋਂ, ਜਿਹੜਾ ਵੀ ਉਹ ਪਾਣੀ ਕਹਿੰਦੇ ਵੀ ਇਦਾਂ ਦਾ ਆ ਜਿਹਨਾਂ ਪੀਣ ਨਾਲ ਨਾ ਬੜੇ ਸਾਰੇ ਜਿਹੜੇ ਰੋਗ ਆ, ਸਾਡੇ ਸਰੀਰਕ ਰੋਗ ਹੁੰਦੇ ਆ ਤੇ ਉਹ ਠੀਕ ਹੁੰਦੇ ਆ। ਤੇ ਤੁਹਾਨੂੰ ਹੁਣ ਮੈਂ ਇਸ ਵੀਡੀਓ ਰਾਹੀਂ ਉਸ ਜਗ੍ਹਾ ਦੇ ਤੁਹਾਨੂੰ ਦਰਸ਼ਨ ਕਰਾਵਾਂਗਾ। ਜਿਸ ਜਗ੍ਹਾ ਦੀ ਤੁਹਾਨੂੰ ਆਪਾਂ ਗੱਲ ਕਰ ਰਹੇ ਸੀ ਕਿ ਜਿੱਥੋਂ ਕੁਦਰਤੀ ਜਿਹੜਾ ਸਰੋਤਰ ਬਣਿਆ ਹੋਇਆ ਆ ਜਲ ਦਾ, ਜਿਸ ਜਲ ਨੂੰ ਪੀਣ ਨਾਲ ਨਾ ਕਹਿੰਦੇ ਵੀ ਕਈ ਬਿਮਾਰੀਆਂ ਠੀਕ ਹੁੰਦੀਆਂ ਆ, ਤੇ ਮੈਂ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾ ਰਿਹਾ। ਇੱਥੇ ਇੱਕ ਨਾ ਸਿੰਘਾਂ ਨੇ ਪੈਪ ਲਾਇਆ ਹੋਇਆ, ਪ੍ਰੋਪਰ ਇੱਕ ਨਿਸ਼ਾਨੀ ਰੱਖੀ ਹੋਈ ਆ ਨਾ, ਇਹ ਪਹਾੜਾਂ ਦੇ ਵਿੱਚੋਂ ਜਿਹੜਾ ਇਹ ਜਲ ਰਿਸਦਾ ਆ। ਆਹ ਵੇਖ ਸਕਦੇ ਤੁਸੀਂ, ਆਹ ਇੱਕ ਦੇਖੋ ਜਲ ਰਿਸਣ ਦਾ ਇੱਕ ਤਰੀਕਾ ਆ, ਇੱਕ ਪੈਪ ਲਾਇਆ ਹੋਇਆ। ਇਸ ਵੇਲੇ ਆਪਾਂ ਬਾਬਾ ਬੰਦਾ ਸਿੰਘ ਯਾਦਗਾਰੀ ਸਮਾਰਕ ਜਿਹੜਾ ਪੁਰਾਣਾ ਕਿਲ੍ਹਾ ਉੱਥੇ ਜਾ ਰਹੇ ਹਾਂ, ਪਹਾੜੀ ਦੇ ਉੱਤੇ ਆ, ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਆ ਜਿਹੜੀ ਬਰਸਾਤੀ ਨਦੀ, ਇੱਕ ਪਹਿਲਾਂ ਆਹ ਰਸਤਾ ਜਾਂਦਾ ਸੀਗਾ ਇੱਥੋਂ, ਇੱਥੋਂ ਸਿੱਧਾ ਚੱਲ ਜਾਂਦਾ ਸੀਗਾ, ਆ ਤੁਸੀਂ ਵੇਖ ਰਹੇ ਆ। ਤੇ ਆ ਜਿਹੜਾ ਆ ਨਵਾਂ ਪੁਲ ਆ, ਤੇ ਪਹਿਲਾਂ ਸ਼ੋਰਟਕਟ ਇੱਥੋਂ ਆਹ ਰਸਤਾ ਵੀ ਜਾਂਦਾ ਸੀਗਾ ਜਿਹੜਾ ਤੁਸੀਂ ਦੇਖ ਰਹੇ ਆ, ਵੀ ਇਹ ਚੜ੍ਹਾਈ ਥੋੜ੍ਹੀ ਜਿਹੀ ਜ਼ਿਆਦਾ ਪੈਂਦੀ ਆ। ਤੇ ਇਸ ਰਸਤੇ ਥਾਣੀ ਜੇ ਆਪਾਂ ਜਾਂਦੇ ਆ ਹਨਾ, ਥੋੜ੍ਹਾ ਰਸਤਾ ਵੀ ਈਜ਼ਲੀ ਜਿਹਾ ਬਣ ਗਿਆ ਆ। ਕਈ ਹੁਣ ਮੇਰੇ ਵੀਰ ਜਿਹੜੇ ਆ ਮੋਟਰਸਾਈਕਲਾਂ ਵੀ ਲੈ ਜਾਂਦੇ ਆ ਇਸ ਰਸਤੇ ਥਾਣੀ। ਤੇ ਇੱਥੋਂ ਪੰਜ ਸੌ ਕਦਮ ਅੱਗੇ ਆ ਸਿਰਫ ਲੋਹਗੜ੍ਹ ਦਾ ਜਿਹੜਾ ਕਿਲ੍ਹਾ ਆ, ਤੁਸੀਂ ਵੇਖ ਸਕਦੇ ਆ। ਤੇ ਕਿੰਨਾ ਸ਼ਾਂਤ ਮਾਹੌਲ। ਇਹੋ ਰਸਤਾ ਸੀਗਾ ਜੇ ਜਿੱਥੋਂ ਆਪਾਂ ਆਉਂਦੇ ਸੀਗੇ ਹਨਾ, ਪੁਰਾਣਾ ਰਸਤਾ ਇਹ ਸੀਗਾ, ਇੱਥੋਂ ਸਿੱਧਾ ਹੋ ਜਾਂਦੇ ਸੀਗੇ। ਤੇ ਬੜਾ ਹੀ ਸ਼ਾਂਤ ਮਾਹੌਲ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਇਸ ਜਿਹੜੇ ਅਸਥਾਨ ਦੇ ਜਿਹੜੇ ਤੁਸੀਂ ਦਰਸ਼ਨ ਤੁਹਾਨੂੰ ਜ਼ਰੂਰ ਕਰਨੇ ਚਾਹੀਦੇ ਆ। ਰੰਗ ਬਰੰਗੇ ਜਿਹੜੇ ਬੂਟੇ, ਦਰਖਤ, ਇਹ ਬਾਂਸ ਦੇ ਬੂਟੇ, ਇਹ ਸਾਰੇ ਜਿਹੜੇ ਵਾਈਟ ਕਲਰ ਦਾ ਜਿੱਦਾਂ ਆ ਰੰਗ ਕੀਤਾ ਹੋਇਆ ਦਰਖਤਾਂ ਦੇ ਉੱਤੇ, ਇਹ ਨਿਸ਼ਾਨੀ ਲਾਈ ਹੋਈ ਵੀ ਇਹ ਰਸਤਾ ਜਾਂਦਾ। ਤੇ ਇੱਧਰੋਂ ਵੇਖੋ ਤੁਸੀਂ, ਪੰਛੀਆਂ ਦੀਆਂ ਆਵਾਜ਼ਾਂ, ਠੰਡੀ ਠੰਡੀ ਹਵਾ, ਨਦੀਆਂ ਦੇ ਵਿੱਚੋਂ ਇੱਕ ਰਸਤਾ ਕੱਢਿਆ ਹੋਇਆ ਹੈ। ਕਿੱਥੇ ਸਾਡੇ ਮਹਾਰਾਜ ਨੇ ਆ ਕੇ ਖਾਲਸਾ ਪੰਥ ਦੀ ਜਿਹੜੀ ਆ ਪਹਿਲਾ ਜਿਹੜਾ ਨਿਸ਼ਾਨ ਸਾਹਿਬ, ਜਿਹੜਾ ਸਿੱਖਾਂ ਦਾ ਪਹਿਲਾ ਨਿਸ਼ਾਨ ਸਾਹਿਬ ਇਸ ਅਸਥਾਨ ਤੋਂ ਝੁਲਾ ਕੇ ਖਾਲਸੇ ਦੀ ਰਾਜਧਾਨੀ ਇਸ ਥਾਂ ਨੂੰ ਬਣਾਇਆ, ਕਿਲ੍ਹਾ ਲੋਹਗੜ੍ਹ। ਇੱਕ ਯਾਦਗਾਰੀ ਸਮਾਰਕ ਜਿਹੜਾ ਹੈ ਬਣਾਇਆ ਹੋਇਆ। ਇੱਥੇ ਕੱਲ੍ਹ ਹੀ ਐਤਵਾਰ ਨੂੰ ਸਾਲ ਦਾ ਜਿਹੜਾ ਸਮਾਗਮ ਹੁੰਦਾ ਉਹ ਹੋ ਕੇ ਹਟਿਆ। ਇਲਾਕੇ ਦੀਆਂ ਜਿਹੜੀਆਂ ਸੰਗਤਾਂ ਇਸ ਅਸਥਾਨ ਦੇ ਦਰਸ਼ਨ ਕਰਦੀਆਂ ਤੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ। ਅੱਜ ਮੈਨੂੰ ਇਸ ਜਗ੍ਹਾ ਤੇ ਆ ਕੇ ਇੰਨਾ ਮਾਣ ਮਹਿਸੂਸ ਹੋ ਰਿਹਾ, ਮੈਂ ਆਸ ਅੱਜ ਉਸ ਜਗ੍ਹਾ ਦੇ ਦਰਸ਼ਨ ਕਰ ਰਿਹਾ ਜਿੱਥੇ ਕਦੀ baba banda singh bahadur ਜੀ ਨੇ sikh raj ਦੀ ਪਹਿਲੀ ਮੋਹਰ ਤੇ ਸਿੱਕੇ ਜਿਹੜੇ ਇੱਥੋਂ ਪ੍ਰਚਲਿਤ ਕੀਤੇ ਤੇ ਸਿੱਖ ਰਾਜ। ਇਸ ਸਥਾਨ ਤੇ ਪੀਣ ਦੇ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਰਾਹ ਦੇ ਵਿੱਚ। ਕੋਈ ਜ਼ਿਆਦਾ ਚੜ੍ਹਾਈ ਨਹੀਂ ਗੀ, ਈਜ਼ਲੀ ਟਰੈਕ ਆ, ਛੋਟਾ ਜਿਹਾ ਟਰੈਕ ਆ, ਪੰਜ ਸੌ ਕਦਮ ਦਾ, ਕੋਈ ਜ਼ਿਆਦਾ ਵੱਡਾ ਟਰੈਕ ਨਹੀਂ ਗਾ, ਤੁਸੀਂ ਈਜ਼ਲੀ ਜਾ ਸਕਦੇ ਆ।
ਮੋਟਰਸਾਈਕਲ ਈਜ਼ੀਲੀ ਚੱਲ ਜਾਂਦੀ ਹੈ ਇੱਥੇ, ਤੇ ਰਾਹ ਦੇ ਵਿੱਚ ਬਹਿਣ ਦਾ ਵੀ ਪੂਰਾ ਪ੍ਰਬੰਧ ਹੈ ਜੇ ਸਾਹ ਸੂਹ ਚੜ ਜਾਂਦਾ ਆਪਾਂ ਨੂੰ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਜਿਹੜਾ ਰਸਤਾ ਮੈਂ ਤੁਹਾਨੂੰ ਥੱਲੇ ਦਿਖਾਉਂਦਾ ਸੀ ਹਨਾ, ਉਹ ਇਹ ਰਸਤੇ ਉੱਤੋਂ ਜਿਹੜੀ ਪਹਿਲਾਂ ਸੰਗਤ ਆਇਆ ਕਰਦੀ ਸੀਗੀ, ਹੁਣ ਇਹ ਈਜ਼ੀਲੀ ਰਸਤਾ ਬਣਾਤਾ। ਮੋਟਰਸਾਈਕਲ ਉੱਦਾਂ ਅਲਾਊਡ ਨਹੀਂ ਗੀ ਆਪਾਂ, ਬਟ ਮੋਟਰਸਾਈਕਲ ਤੇ ਆ ਸਕਦੇ ਆ ਇੱਥੇ। ਆਹ ਰਸਤਾ ਵੀ ਪਹਿਲਾਂ ਉੱਥੇ ਹੀ ਜਾਂਦਾ ਸੀਗਾ ਵਿੱਚੋਂ ਘੁੰਮ ਕੇ ਹਨਾ, ਤੇ ਕੁਛ ਆ ਪੱਕਾ ਜਿਹਾ ਰਸਤਾ ਬਣਾਤਾ। ਇੱਕ ਆਹ ਰਸਤਾ ਆ, ਇੱਕ ਆਹ ਰਸਤਾ, ਦੋਨੋਂ ਰਾਹ ਥਾਣੀ ਆਪਾਂ ਜਾ ਸਕਦੇ ਹਾਂ। ਆਹ ਥੋੜਾ ਜਿਹਾ ਹੁਣ ਪੱਕਾ ਰਸਤਾ। ਮੈਂ ਹੁਣ ਇਹ ਸੋਚੀ ਜਾਂਦਾ ਸੀ ਵੀ ਕਿੱਦਾਂ ਸਾਡੀਆਂ ਖਾਲਸਾਈ ਫੌਜਾਂ ਇਹਨਾਂ ਜੰਗਲਾਂ ਦੇ ਵਿੱਚ ਆ ਕੇ ਹਨਾ ਵਿਰਾਜਮਾਨ ਹੋਈਆਂ, ਤੇ ਕਿੱਥੇ ਆ ਕੇ ਉਹਨਾਂ ਨੇ ਸਿੱਖ ਪੰਥ ਦੀ ਜਿਹੜੀ ਖਾਲਸਾ ਪੰਥ ਆ, sikh raj ਆ, ਉਹਨਾਂ ਨੇ ਇੱਥੋਂ ਪ੍ਰਚਲਿਤ ਕੀਤਾ, ਖਾਲਸੇ ਦੀ ਇੱਕ ਵੱਖਰੀ ਪਹਿਚਾਣ ਜੱਗ ਉੱਤੇ ਬਣਾਈ। ਤੇ ਸਾਨੂੰ ਇੱਕ ਸਿੱਖ ਹੋਣ ਤੇ ਤੇ ਖਾਲਸਾ ਹੋਣ ਤੇ ਫਖਰ ਮਹਿਸੂਸ ਹੁੰਦਾ ਕਿ ਆਪਾਂ ਉਹਨਾਂ ਮਹਾਪੁਰਸ਼ਾਂ, ਯੋਧਿਆਂ ਤੇ ਸੂਰਬੀਰਾਂ ਦੇ ਵਾਰਸ ਹਾਂ, ਤੇ ਸਾਨੂੰ ਆਪਣੇ ਤੇ ਵੀ ਮਾਣ ਮਹਿਸੂਸ ਆ। ਸੋ ਮੇਰੇ ਸਾਹਮਣੇ ਬਿਲਕੁਲ ਤੁਸੀਂ ਦੇਖ ਸਕਦੇ ਆ ਉਹ ਥਾਂ ਆ ਜਿੱਥੋਂ ਸਿੱਖ ਪੰਥ ਦੇ Khalsa raaj ਜਿਹੜਾ baba banda singh bahadur ਜੀ ਵੱਲੋਂ ਸਥਾਪਿਤ ਕੀਤਾ ਗਿਆ। ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਵੱਲੋਂ ਥਾਪੜਾ ਲੈ ਕੇ ਮੁਗਲਾਂ ਦੇ ਨਾਲ ਟੱਕਰ ਕਰਕੇ ਵਿਜਈ ਹੋ ਕੇ ਇੱਕ sikh raj ਦੀ ਵੱਖਰੀ ਸਥਾਪਨਾ ਕੀਤੀ। ਇੱਕ ਛੋਟਾ ਜਿਹਾ ਟਰੈਕ ਕਰਕੇ ਕੋਈ ਅੱਧਾ ਕਿਲੋਮੀਟਰ ਦਾ ਹੋਣਾ ਆ ਟਰੈਕ ਸਾਰਾ, ਤੇ ਬਹੁਤ ਹੀ ਸ਼ਾਂਤ ਜਗ੍ਹਾ ਆ ਤੁਸੀਂ ਵੇਖ ਸਕਦੇ। ਜਦੋਂ ਵੀ ਆਪਾਂ ਯਮੁਨਾਨਗਰ ਹਰਿਆਣਾ ਦੇ ਵਿੱਚ ਆਉਂਦੇ ਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਇੱਕ ਵਾਰੀ ਇਸ ਸਥਾਨ ਦੇ ਉੱਤੇ ਜ਼ਰੂਰ ਆਇਓ। ਬਹੁਤ ਘੱਟ ਲੋਕਾਂ ਨੂੰ ਇਸ ਸਥਾਨ ਬਾਰੇ ਪਤਾ ਹੈ, ਜਿਹੜੇ ਤੇ ਇਤਿਹਾਸ ਦੇ ਨਾਲ ਜਾਣੂਕ ਨੇ ਉਹਨਾਂ ਸਾਰਿਆਂ ਨੂੰ ਆਪਣੇ Khalsa Raaj ਦੀ ਜਿੱਥੇ ਸਥਾਪਨਾ ਹੋਈ ਸਾਰਿਆਂ ਨੂੰ ਪਤਾ ਹੈ, ਤੇ sikh raj ਦੀ ਸਥਾਪਨਾ ਮੈਂ ਤੁਹਾਨੂੰ ਹੁਣ ਉੱਥੇ ਜਾ ਕੇ ਜਿਹੜੀ ਜਿਹੜੀ ਚੀਜ਼ਾਂ ਸਾਡੀ sikh raj ਦੀਆਂ ਹੈਗੀਆਂ ਉਹ ਤੁਹਾਨੂੰ ਵਿਖਾਉਣਾ। ਮੈਂ ਬਾਬਾ ਜੀ ਨਾਲ ਗੱਲ ਕਰੀ ਜਾਂਦਾ ਸੀ, ਬਾਬਾ ਜੀ ਇੱਥੇ ਸਿੱਕੇ ਵੀ ਮਿਲੇ ਸੀਗੇ ਕਿਉਂਕਿ ਮੈਂ ਵੇਖੇ ਹੋਏ ਆ। ਉਹ ਬਾਬਾ ਜੀ ਕਹਿੰਦੇ ਜਿਹੜੇ ਬਾਬਾ ਜੀ ਪਹਿਲਾਂ ਇੱਥੇ ਸੇਵਾ ਕਰਦੇ ਸੀ ਵੀ ਉਹਨਾਂ ਨੂੰ ਇਸ ਬਾਰੇ ਪਤਾ ਆ ਵੀ ਜਿਹੜੇ ਸਿੱਖੇ ਜਿਹੜੇ ਇੱਥੇ sikh raj ਦੇ ਸਿੱਕੇ ਸੀਗੇ, ਉਸ ਬਾਬਾ ਜੀ ਨੇ ਕੋਈ ਧਰਮ ਪ੍ਰਚਾਰ ਕਮੇਟੀ ਆਈ ਆ ਮੇ ਵੀ, ਮੈਨੂੰ ਕਨਫਰਮ ਨਹੀਂ ਗਾ, ਵੀ ਬਾਬਾ ਜੀ ਕਹਿੰਦੇ ਸੀਗੇ ਵੀ ਉਹ ਲੈ ਗਏ ਸੀਗੇ sikh raj ਦੇ ਜਿਹੜੇ ਸਿੱਕੇ ਇੱਥੋਂ ਨਿਕਲੇ ਸੀਗੇ। ਘੜਾ ਨਿਕਲਿਆ ਸੀਗਾ ਇੱਕ ਤੇ ਇੱਕ ਖੰਡਾ ਨਿਕਲਿਆ ਸੀਗਾ। ਖੰਡਾ ਤੇ ਅੱਜ ਵੀ ਮੌਜੂਦ ਆ ਤੇ ਇੱਟਾਂ ਦੇ ਦਰਸ਼ਨ ਮੈਂ ਤੁਹਾਨੂੰ ਕਰਾਤੇ ਆ। ਤੇ ਜਿਹੜਾ ਪੂਰਾ ਇਹ ਸਥਾਨ ਆ ਸੀ ਸੀ ਟੀ ਵੀ ਕੈਮਰੇ ਨਾਲ ਜਿਹੜਾ ਆ ਇਹ ਤੇ ਨਜ਼ਰ ਰੱਖੀ ਜਾਂਦੀ ਆ ਇਸ ਸਥਾਨ ਤੇ। ਤੇ ਬਹੁਤ ਸੋਹਣਾ ਸਥਾਨ ਬਣਾਇਆ ਹੋਇਆ। ਨਿਸ਼ਾਨ ਸਾਹਿਬ ਉਹ ਨਿਸ਼ਾਨ ਸਾਹਿਬ ਆ ਜਿਹੜਾ ਬਾਬਾ ਬੰਦਾ ਸਿੰਘ ਜੀ ਬਹਾਦਰ ਵੱਲੋਂ ਲਾਇਆ ਗਿਆ ਸੀਗਾ। ਤੇ ਗੁਰਦੁਆਰਾ ਕਮੇਟੀ ਵੱਲੋਂ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਆ ਇਸ ਸਥਾਨ ਦੇ ਉੱਤੇ। ਤੁਸੀਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਸਕਦੇ ਆ।
ਵੀਡੀਓ ਨੂੰ ਐਂਡ ਤੱਕ ਵੇਖਣ ਵਾਲੇ ਸਾਰੇ ਸੱਜਣ ਮਿੱਤਰਾਂ ਦਾ ਦਿਲੋਂ ਧੰਨਵਾਦ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਆਪਣੇ ਸੋਹਣੇ ਸੋਹਣੇ ਕਮੈਂਟ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਹੁਣ ਵੀਡੀਓ the and ਕਰਦੇ ਹਾਂ ਤੇ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।